ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਣਹਾਰ ਗੁਸਈਐ। ਤੇਰੋ ਹੀ ਮਾਨ ਅਰ ਤਾਨ ਹੈ ਤੇਰੋ ਹੀ, ਤੇਰੋ ਹੀ ਆਸ ਭਰੋਸਾ ਕਹੀਐ। ਨਿਮਾਨੇ ਕੋ ਮਾਨ, ਨਿਤਾਨੇ ਕੋ ਤਾਨ, ਨਿਥਾਵੇ ਕੋ ਥਾਉ ਤੁਹੀ ਸਭ ਗਈਐ। ਪਾਪ ਪਰੋ ਪਰਮੇਸ਼ਰ ਤੋਹਿ ਕੈ, ਬਾਰੰਬਾਰ ਤੁਝੈ ਬਲ ਜਈਐ। ਭੂਲ ਛਮੋ ਸ੍ਰੀਨਾਥ ਰਮਾਪਤ, ਹੇ ਕਰੁਣਾ ਨਿਧ ਦਾਸ ਤਿਹਾਰੋ। ਅਵਗੁਣ ਕੋਟ ਭਰੇ ਅਪਰਾਧ, ਅਵਗਿਆ ਦੋਖ ਨਾਨਕ ਵਿਚਾਰੋ। ਜੋ ਹਮ ਪੂਤ ਕਪੂਤ ਸਭੀ ਬਿਧ, ਅਵਗੁਣ ਚੂਕ ਨਾ ਦਾਸ ਚਿਤਾਰੋ। ਬਾਹ ਗਏ ਕੀ ਲਾਜ ਕਰੋ ਮੁਝ, ਹੇ ਭਗਵੰਤ ਦਇਆ ਕਰ ਤਾਰੋ। ਜਾਨੋ ਜਾਨ ਸੁਜਾਨ ਸਭੀ ਬਿਧ, ਅਰਦਾਸ ਇਹ ਭਵ ਤਾਪ ਨਿਵਾਰੋ। ਜਨਮ ਮਰਨ ਦੋ ਤਰਾਸ ਵੱਡੇ, ਜਮ ਫੰਦ ਕੱਟੋ ਭਵ ਪਾਰ ਉਤਾਰੋ। ਹਉ ਮਤ ਮੰਦ ਅਨਾਥ ਹੈ ਨਾਥ, ਹਉ ਮਤ ਮੰਦ ਅਨਾਥ ਹੈ ਨਾਥ, ਦਰਿਦਰ ਹਰੋ ਮੋਹਿ ਲਿਓ ਉਬਾਰੋ। ਦਾਸ ਗੋਬਿੰਦ ਵਿਜੈ ਸਤਿਗੁਰ ਕੇ, ਬਾਹ ਦੇ ਬਾਹ ਦੇ ਮੋਹਿ ਨਿਸਤਾਰੋ। ਜੈ ਉਪਮਾ ਸ੍ਰੀਨਾਥ ਕੀ ਗਾਏ ਹੈ, ਜੇ ਉਪਮਾ ਸ੍ਰੀਨਾਥ ਕੀ ਗਾਏ ਹੈ, ਤੇ ਭਵ ਫਾਸ ਨਾ ਫੇਰ ਪਰੈਂਗੇ। ਆਰਤ ਜਗ ਕਰੈ ਹਰ ਹੇਤੁ ਰਰੈ, ਸ੍ਰੀਨਾਥ ਨਿਸਚੈ ਕੈ ਤਰੈਂਗੇ। ਪੂਜਬੇ ਜੋਗ ਨਾ ਔਰ ਹੈ ਦੂਸਰ, ਪੂਜਬੇ ਜੋਗ ਨਾ ਔਰ ਹੈ ਦੂਸਰ, ਏਕ ਗੋਪਾਲ ਗੋਪਾਲ ਕਰੈਂਗੇ। ਯਹ ਲੋਕ ਸੁਖੀ ਪਰਲੋਕ ਖਲਾਸ, ਅਕਾਲ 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 ਕਰੈਂਗੇ। ਅਕਾਲ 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 ਕਰੈਂਗੇ।